ਡਾਇਰੈਕਟਰ ਨੇ ਤੁਹਾਨੂੰ ਰਾਜ਼ੀ ਕੀਤਾ ਜਾਂ ਤੁਸੀਂ ਰਾਜ਼ੀ ਹੋਏ ਜਦੋਂ ਅਕਾਲ ਮੂਵੀ ਜਾਂ ਤੁਹਾਡੀ ਅਰਦਾਸ ਫਿਲਮ ਜਿਹੜੀ ਆਈ ਜਾਂ ਤੁਹਾਡੀ ਨਾਨਕ ਜਿਹੜੀਆਂ ਹੋਰ ਮੂਵੀ ਆਈ ਹੈ, ਕਦੋਂ ਤੁਹਾਨੂੰ ਲੱਗਾ ਕਿ ਇਸ ਕਿਰਦਾਰਾਂ ਦੇ ਵਿੱਚ ਵੀ ਮੈਂ ਢਲ ਸਕਦਾ? ਔਰ ਉਹ ਕਿਰਦਾਰ ਮੈਨੂੰ ਲੱਗਦਾ ਕਿ ਆਪਣੀ ਵੱਖਰੀ ਛਾਪ ਛੱਡ ਗਏ। ਤੁਹਾਨੂੰ ਅੱਜ ਅਰਦਾਸ ਲਈ ਇੱਕ ਵੱਖਰੇ ਅੰਦਾਜ਼ 'ਚ ਇੱਕ ਹਰ ਕਿਸੇ ਦੇ ਇਮੇਜ ਵਿੱਚ ਹੈ।
ਦੇਖੋ, ਮੇਰਾ ਮਨ ਤਾਂ ਸੀਗਾ ਹੀ, ਮੈਂ ਵਿੱਚ ਕਦੇ-ਕਦੇ ਆਪਣਾ ਸ਼ੌਂਕ ਪੂਰਾ ਕਰਨ ਲਈ ਸੀਰੀਅਸ ਕਰੈਕਟਰ ਕਰ ਲੈਂਦਾ ਹੁੰਦਾ ਸੀ। ਜਿੱਦਾਂ ਮਨਮੋਹਨ ਜੀ ਦੀਆਂ ਫਿਲਮਾਂ, ਈਵਨ ਮੁੰਡੇ ਯੂਕੇ ਦੇ ਤੋਂ ਬਾਅਦ ਵੀ, ਜਦੋਂ ਇੰਨੀ ਮੇਰੀ ਹਿੱਟ ਕਾਮੇਡੀ ਫਿਲਮ ਸੀ, ਉਸ ਤੋਂ ਬਾਅਦ ਵੀ ਇੱਕ ਫਿਲਮ ਆਈ ਸੀ ਇੱਕ ਕੁੜੀ ਪੰਜਾਬ ਦੀ, ਉਹਦੇ 'ਚ ਲਾਲੀ ਬਾਬੇ ਦਾ ਮੈਂ ਸੀਰੀਅਸ ਰੋਲ ਕੀਤਾ ਸੀ। ਕਦੇ-ਕਦੇ ਮੈਂ ਆਪਣਾ ਮਨ ਖੁਸ਼ ਕਰਨ ਲਈ ਕਰ ਲੈਂਦਾ ਸੀ ਇਦਾਂ ਦੇ ਕਰੈਕਟਰ। ਪਰ ਜਦੋਂ ਮੇਰਾ ਮਨ ਵੀ ਸੀਗਾ ਵੀ ਹੁਣ ਕੁਝ ਅਲੱਗ ਕਰਾਂ, ਕੈਰੀ ਔਨ ਜੱਟਾ ਤੋਂ ਬਾਅਦ ਨਾ ਜੀ ਮੈਨੂੰ ਲੱਗਾ ਕਿ ਇਹ ਐਕਸਟਰੀਮ ਲੈਵਲ ਹੈ ਕਾਮੇਡੀ 'ਚ, ਹੁਣ ਕੀ ਕਰੀ ਜਾਵਾਂਗੇ। ਮੈਨੂੰ ਪਤਾ ਸੀ ਇਸ ਤੋਂ ਬਾਅਦ ਜੋ ਵੀ ਹੋਏਗਾ, ਕੈਰੀ ਔਨ ਜੱਟਾ ਦਾ ਰੈਪਲੀਕਾ ਹੀ ਹੋਏਗਾ, ਇਸ ਤੋਂ ਥੱਲੇ ਹੀ ਹੋਏਗਾ, ਇਸ ਤੋਂ ਉੱਪਰ ਕੁਝ ਨਹੀਂ ਹੋਏਗਾ, ਹਨਾ? ਇਸ ਕਰਕੇ ਮੈਨੂੰ ਲੱਗਾ ਕਿ ਹੁਣ ਨਵਾਂ ਕੀ ਹੈ ਲਾਈਫ ਦੇ ਵਿੱਚ। ਫਿਰ ਅਚਾਨਕ ਉਸੇ ਟਾਈਮ ਤੇ ਹੀ, ਮੇਰੇ ਖਿਆਲ ਨਾਲ ਉਸ ਤੋਂ 1-1.5 ਸਾਲ ਬਾਅਦ, ਗਿੱਪੀ ਨੇ ਮੇਰੇ ਨਾਲ ਗੱਲ ਕੀਤੀ ਅਰਦਾਸ ਫਿਲਮ ਬਾਰੇ। ਤੇ ਪਹਿਲੋਂ ਤਾਂ ਮੈਂ ਡਰ ਗਿਆ ਵੀ ਇਹ ਪ੍ਰੀਚਿੰਗ ਜਿਹੀ ਵਾਲੀ ਫਿਲਮ ਹੈ। ਤੇ ਫਿਰ ਮੈਨੂੰ ਲੱਗਾ ਕਿ ਨਹੀਂ, ਜ਼ਿੰਦਗੀ 'ਚ ਐਕਸਪੈਰੀਮੈਂਟ ਕਰਕੇ ਦੇਖਣਾ ਚਾਹੀਦਾ। ਤੇ ਉਹ ਗਿੱਪੀ ਇੰਨਾ ਕੁ ਐਂਥੂਸੀਆਸਟਿਕ ਸੀ ਉਸ ਫਿਲਮ ਨੂੰ ਲੈ ਕੇ, ਇੰਨਾ ਕੁ ਉਹਦੇ ਅੰਦਰ ਉਤਸ਼ਾਹ ਸੀ ਕਿ ਭਾਜੀ ਇਹ ਵਧੀਆ ਬਣੇਗੀ, ਆਪਾਂ ਵਧੀਆ ਬਣਾਵਾਂਗੇ। ਉਹ ਗਿੱਪੀ ਵੀ ਐਜ਼ ਅ ਡਾਇਰੈਕਟਰ ਆਪਣਾ ਡੈਬਿਊ ਕਰਨਾ ਚਾਹੁੰਦਾ ਸੀ ਉਸ ਫਿਲਮ ਦੇ ਨਾਲ। ਉਹ ਫਿਰ ਸਾਡਾ ਕੌਨਫੀਡੈਂਸ ਐਸਾ ਇੱਕ ਦੂਜੇ ਤੇ ਬਣਿਆ, ਫਿਰ ਅਸੀਂ ਅਰਦਾਸ ਫਿਲਮ ਕੀਤੀ। ਉਹ ਫਿਰ ਮੇਰੇ ਅੰਦਰ ਦਾ ਜਿਹੜੇ ਬੜੇ ਸਾਲਾਂ ਦਾ ਸੁੱਤਾ ਇੱਕ ਸੀਰੀਅਸ ਐਕਟਰ ਸੀ, ਉਹਨੂੰ ਵੀ ਮੌਕਾ ਮਿਲਿਆ, ਉਹਨੇ ਪਰਫਾਰਮ ਕੀਤਾ। ਫਿਰ ਮੈਨੂੰ ਉਦਾਂ ਦੇ ਬੜੇ ਰੋਲ ਆਉਣ ਲੱਗ ਗਏ। ਪਰ ਮੈਂ ਜਿਹੜਾ ਮੇਰਾ ਮਨ ਕਰਦਾ ਸੀ, ਮੈਂ ਉਹ ਕਰਦਾ ਸੀ, ਪਰ ਮੈਂ ਕਾਮੇਡੀ ਪੈਰਲਲ ਕਰਦਾ ਰਿਹਾ ਕਿ ਲੋਕ ਇਹ ਨਾ ਸਮਝਣ ਕਿ ਸ਼ਾਇਦ ਇਹ ਉਹ ਲਾਈਨ ਛੱਡ ਕੇ ਇੱਧਰ ਚਲਾ ਗਿਆ। ਤੇ ਕਾਮੇਡੀ ਲਗਾਤਾਰ ਕੀਤੀ, ਲਾਵਾਂ ਫੇਰੇ ਵਰਗੀਆਂ ਫਿਲਮਾਂ ਉਸ ਤੋਂ ਬਾਅਦ ਹੀ ਆਈਆਂ ਨੇ ਫਿਰ ਉਹ।
ਪੰਜਾਬੀ ਦੇਖਦੇ ਆ ਸੀਰੀਅਸ ਰੋਲ ਜਾਂ ਕਿਉਂਕਿ ਕਿਸੇ ਐਕਟਰ ਜਾਂ ਡਾਇਰੈਕਟਰ ਨੂੰ ਬਾਰ-ਬਾਰ ਇਹ ਪੁੱਛਿਆ ਜਾਂਦਾ ਹੈ ਕਿ ਯਾਰ, ਤੁਸੀਂ ਸਿਰਫ ਕਾਮੇਡੀ ਜ਼ੋਨ 'ਚ ਹੀ ਚਲੇ ਗਏ ਹੋ, ਹੋਰ ਕਿਤੇ ਨਹੀਂ ਆਉਂਦੇ। ਉਹ ਕਹਿੰਦੇ ਕਿ ਅਸੀਂ ਕਰੀਦਾ, ਲੇਕਿਨ ਅਸੀਂ ਪੈਸਾ ਕਮਾਉਣਾ, ਰੈਵਨਿਊ ਨਹੀਂ ਆਉਂਦਾ, ਲੋਕ ਦੇਖਣ ਹੀ ਨਹੀਂ ਆਉਂਦੇ। ਅਕਾਲ ਫਿਲਮ ਦਾ ਵੀ ਓਨਾ ਰਿਸਪੌਂਸ ਨਹੀਂ ਆਇਆ ਜਿੰਨਾ ਰਿਸਪੌਂਸ ਸ਼ਾਇਦ ਤੁਸੀਂ ਐਕਸਪੈਕਟ ਕਰ ਰਹੇ ਸੀ।
ਦੋ ਗੱਲਾਂ ਨੇ ਭਾਜੀ। ਮੈਂ ਜੇ ਅਰਦਾਸ ਵਰਗਾ ਕਰੈਕਟਰ ਲੋਕ ਪਸੰਦ ਨਾ ਕਰਦੇ, ਫਿਰ ਅਰਦਾਸ ਕਰਾਂ ਨਾ ਬਣਦੀ। ਜੇ ਅਰਦਾਸ ਕਰਾਂ ਨਾ ਚੱਲਦੀ, ਤੇ ਫਿਰ ਅਰਦਾਸ ਸਰਬੱਤ ਦੇ ਭਲੇ ਦੀ ਨਾ ਬਣਦੀ। ਸੋ ਲੋਕ ਲਾਈਕ ਕਰਦੇ ਨੇ, ਲੋਕਾਂ ਨੂੰ ਉਸ ਜ਼ਖੀਰੇ ਦਾ, ਉਸ ਪੱਧਰ ਦਾ ਕੰਮ ਦਿਖਾਓ, ਉਹ ਬਹੁਤ ਪਸੰਦ ਕਰਦੇ ਨੇ, ਲੋਕ ਨਾਲ ਤੁਰਦੇ ਆ ਤੁਹਾਡੇ। ਫਿਰ ਸਾਡੀ ਫਿਲਮ ਮਸਤਾਨੇ ਆਈ ਸੀ, ਲੋਕਾਂ ਨੇ ਬੇਤਹਾਸ਼ਾ ਪਸੰਦ ਕੀਤੀ ਸੀ, ਠੀਕ ਹੈ ਨਾ? ਫਿਰ ਮੇਰਾ ਕਰੈਕਟਰ ਚੱਲ ਜਿੰਦੀਏ ਚ ਲੋਕਾਂ ਨੇ ਬਹੁਤ ਪਸੰਦ ਕੀਤਾ, ਫਿਲਮ ਵੀ ਬਹੁਤ ਪਸੰਦ ਕੀਤੀ। ਸੋ ਇਦਾਂ ਦੀਆਂ ਬਹੁਤ ਫਿਲਮਾਂ ਆਈਆਂ ਸਾਡੀਆਂ ਜਿਹੜੀਆਂ ਲੋਕਾਂ ਨੇ, ਦਾਣਾ ਪਾਣੀ ਵਾਲਾ ਕਰੈਕਟਰ।